ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਸਿਰਫ ਕਹਾਣੀ ਨਹੀਂ, ਇਹ ਆਤਮਾ ਦੀ ਯਾਤਰਾ ਹੈ। ਅੱਜ ਅਸੀਂ ਗੱਲ ਕਰਾਂਗੇ 84 ਲੱਖ ਜੂਨਾਂ ਦੇ ਚੱਕਰਾਂ ਦੀ, ਜਿਸ ਵਿੱਚ ਹਰ ਆਤਮਾ ਫਸੀ ਹੋਈ ਹੈ। ਅੱਜ ਅਸੀਂ ਸੁਣਾਂਗੇ ਇੱਕ ਐਸੀ ਸਾਖੀ ਜੋ ਸਾਨੂੰ ਦੱਸੇਗੀ ਮਨੁੱਖ ਕਿਵੇਂ 84 ਲੱਖ ਜੂਨਾਂ ਵਿੱਚ ਫਸਦਾ ਹੈ, ਦਇਆ ਨਾ ਹੋਵੇ ਤਾਂ ਕਰਮ ਕਿਵੇਂ ਭਾਰ ਬਣ ਜਾਂਦੇ ਹਨ ਅਤੇ ਕਿਵੇਂ ਗੁਰੂ ਨਾਨਕ ਦੇਵ ਜੀ ਇੱਕ ਕਿਸਾਨ ਦੀ ਸੋਚ ਬਦਲ ਕੇ ਉਸ ਦੀ ਆਤਮਾ ਨੂੰ ਬਚਾ ਲੈਂਦੇ ਹਨ। ਜੇ ਤੁਸੀਂ ਇਹ ਵੀਡੀਓ ਅੰਤ ਤੱਕ ਸੁਣ ਲਈ ਤਾਂ ਯਕੀਨ ਕਰੋ, ਤੁਹਾਡੀ ਸੋਚ ਬਦਲ ਜਾਵੇਗੀ।
ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ, ਲੱਖ 84 ਜੂਨ ਭਰਮਿਆ, ਬਹੁ ਜੋਨੀ ਭਰਮਾਇਆ। ਅਰਥ, ਆਤਮਾ 84 ਲੱਖ ਜੂਨਾਂ ਵਿੱਚ ਭਟਕਦੀ ਰਹਿੰਦੀ ਹੈ। ਕਦੇ ਕੀੜਾ, ਕਦੇ ਪੰਛੀ, ਕਦੇ ਜਾਨਵਰ ਤੇ ਬਹੁਤ ਮੁਸ਼ਕਲ ਨਾਲ ਮਨੁੱਖ ਜਨਮ ਮਿਲਦਾ ਹੈ। ਪਰ ਸਵਾਲ ਇਹ ਹੈ ਕਿ ਮਨੁੱਖ ਜਨਮ ਮਿਲਣ ਨਾਲ ਹੀ ਮੁਕਤੀ ਮਿਲ ਜਾਂਦੀ ਹੈ? ਨਹੀਂ। ਜੇ ਮਨੁੱਖ ਬਣ ਕੇ ਵੀ ਦਇਆ, ਕਰੁਣਾ, ਨਾਮ ਇਹ ਤਿੰਨ ਗੱਲਾਂ ਨਹੀਂ ਸਿੱਖੀਆਂ ਤਾਂ ਆਤਮਾ ਫਿਰ ਉਸੇ ਚੱਕਰ ਵਿੱਚ ਫਸ ਜਾਂਦੀ ਹੈ। ਇੱਕ ਪਿੰਡ ਸੀ। ਉਸ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਮਿਹਨਤੀ ਸੀ ਪਰ ਦਿਲੋਂ ਕਠੋਰ। ਉਸ ਲਈ ਫਸਲ ਹੀ ਸਭ ਕੁਝ ਸੀ, ਜ਼ਮੀਨ ਹੀ ਭਗਵਾਨ ਸੀ, ਲਾਭ ਹੀ ਧਰਮ ਸੀ। ਉਸ ਦੇ ਖੇਤ ਵਿੱਚ ਗਾਂ ਆ ਜਾਵੇ ਤਾਂ ਉਹ ਮਾਰਦਾ, ਕੁੱਤਾ ਆ ਜਾਵੇ ਤਾਂ ਭਜਾ ਦਿੰਦਾ, ਕੀੜਾ ਮਕੌੜਾ ਆ ਜਾਵੇ ਤਾਂ ਕੁਚਲ ਦਿੰਦਾ। ਉਸ ਨੂੰ ਲੱਗਦਾ ਸੀ ਇਹ ਸਭ ਉਸ ਦੀ ਫਸਲ ਦੇ ਦੁਸ਼ਮਣ ਨੇ, ਪਰ ਉਹ ਨਹੀਂ ਜਾਣਦਾ ਸੀ ਕਿ ਇਹ ਸਭ ਵੀ ਉਸੇ ਵਾਹਿਗੁਰੂ ਦੀ ਬਣਾਈ ਹੋਈ ਜੂਨ ਹਨ। ਇੱਕ ਦਿਨ ਉਹ ਕਿਸਾਨ ਖੇਤ ਵਿੱਚ ਹਲ ਚਲਾ ਰਿਹਾ ਸੀ। ਹਲ ਦੇ ਨਾਲ-ਨਾਲ ਮਿੱਟੀ ਵਿੱਚੋਂ ਕੀੜੇ ਨਿਕਲ ਰਹੇ ਸਨ। ਕਿਸਾਨ ਲੱਕੜੀ ਨਾਲ ਮਾਰਦਾ, ਮਿੱਟੀ ਵਿੱਚ ਦੱਬ ਦਿੰਦਾ, ਪਰ ਕੋਈ ਤਰਸ ਨਹੀਂ ਸੀ ਕਰਦਾ। ਉਸੇ ਸਮੇਂ ਉਸਨੂੰ ਇਹ ਅਹਿਸਾਸ ਨਹੀਂ ਸੀ ਕਿ ਉਹ ਕਿਸ ਦੀ ਹੱਤਿਆ ਕਰ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਜੀ ਬਦ ਨਹੀਂ ਠੀਕ ਹੈ, ਹਰ ਜਨ ਕਰੇ ਨਾ ਕੋਈ। ਗੁਰੂ ਨਾਨਕ ਦੇਵ ਜੀ ਉਸੇ ਦਿਨ ਉਸ ਖੇਤ ਦੇ ਨੇੜੇ ਭਾਈ ਮਰਦਾਨਾ ਜੀ ਨਾਲ ਗੁਜ਼ਰ ਰਹੇ ਸਨ। ਗੁਰੂ ਸਾਹਿਬ ਜੀ ਨੇ ਉਹ ਦ੍ਰਿਸ਼ ਦੇਖਿਆ, ਕੀੜਿਆਂ ਦੀ ਤਕਲੀਫ, ਗਾਂ ਦੀ ਡਰ, ਕੁੱਤੇ ਦੀ ਬੇਬਸੀ। ਗੁਰੂ ਸਾਹਿਬ ਰੁਕ ਗਏ। ਭਾਈ ਮਰਦਾਨਾ ਜੀ ਨੇ ਪੁੱਛਿਆ, ਬਾਬਾ ਜੀ, ਕੀ ਹੋਇਆ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਕਿਸਾਨ ਨਹੀਂ, ਕਰਮਾਂ ਦਾ ਕੈਦੀ ਹੈ। ਗੁਰੂ ਸਾਹਿਬ ਨੇ ਕਿਸਾਨ ਨੂੰ ਕਿਹਾ, ਕਿਸਾਨਾ, ਤੂੰ ਕੀ ਕਰ ਰਿਹਾ ਹੈ? ਕਿਸਾਨ ਨੇ ਕਿਹਾ, ਮਹਾਰਾਜ, ਖੇਤੀ ਕਰ ਰਿਹਾ ਹਾਂ। ਇਹ ਕੀੜੇ ਮੇਰੀ ਫਸਲ ਖਰਾਬ ਕਰਦੇ ਨੇ। ਗੁਰੂ ਜੀ ਨੇ ਪੁੱਛਿਆ, ਕੀ ਇਹ ਜੀਵ ਨਹੀਂ? ਕਿਸਾਨ ਹੱਸ ਕੇ ਬੋਲਿਆ, ਇਹ ਤਾਂ ਕੀੜੇ ਨੇ, ਇਹਨਾਂ ਦੀ ਕੋਈ ਕੀਮਤ ਨਹੀਂ। ਇਹ ਸੁਣ ਕੇ ਗੁਰੂ ਸਾਹਿਬ ਦੀ ਅੱਖਾਂ ਵਿੱਚ ਗੰਭੀਰਤਾ ਆ ਗਈ।
ਗੁਰੂ ਨਾਨਕ ਦੇਵ ਜੀ ਨੇ ਜ਼ਮੀਨ ਵੱਲ ਹੱਥ ਕੀਤਾ। ਵਾਹਿਗੁਰੂ ਦੀ ਕਿਰਪਾ ਨਾਲ ਇੱਕ ਕੀੜਾ ਉੱਪਰ ਆਇਆ। ਗੁਰੂ ਜੀ ਨੇ ਕਿਹਾ, ਇਸ ਕੀੜੇ ਨੂੰ ਵੇਖ, ਇਹ ਵੀ 84 ਲੱਖ ਜੂਨਾਂ ਪਾਰ ਕਰਕੇ ਇੱਥੇ ਆਇਆ ਹੈ। ਫਿਰ ਗੁਰੂ ਜੀ ਨੇ ਕਿਹਾ, ਜੇ ਦਇਆ ਨਹੀਂ ਤਾਂ ਮਨੁੱਖ ਜਨਮ ਵੀ ਵਿਅਰਥ ਹੈ। ਗੁਰੂ ਸਾਹਿਬ ਜੀ ਨੇ ਕਿਸਾਨ ਨੂੰ ਦਿਵਿਆ ਦ੍ਰਿਸ਼ਟੀ ਦਿੱਤੀ ਤੇ ਕਿਸਾਨ ਨੇ ਵੇਖਿਆ, ਆਤਮਾ ਕਿਵੇਂ ਕੀੜੇ ਬਣਦੀ, ਕਿਵੇਂ ਪਸ਼ੂ ਬਣਦੀ, ਕਿਵੇਂ ਦਰਦ ਸਹਿੰਦੀ, ਕਿਵੇਂ ਮੁਕਤੀ ਲਈ ਤਰਸਦੀ। ਉਸਨੇ ਆਪਣੇ ਆਪ ਨੂੰ ਉਹਨਾਂ ਜੂਨਾਂ ਵਿੱਚ ਤੜਫਦਾ ਦੇਖਿਆ ਤੇ ਉਹ ਡਰ ਗਿਆ। ਕਿਸਾਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਬੋਲਿਆ।
ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ। ਉਹ ਬੋਲਿਆ, ਬਾਬਾ ਜੀ, ਮੈਂ ਅਗਿਆਨੀ ਸੀ, ਮੈਨੂੰ ਮਾਫ਼ ਕਰੋ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਸ਼ਚਾਤਾਪ ਹੀ ਮੁਕਤੀ ਦਾ ਰਸਤਾ ਹੈ। ਗੁਰੂ ਸਾਹਿਬ ਜੀ ਨੇ ਕਿਹਾ, ਖੇਤੀ ਕਰ ਪਰ ਦਇਆ ਨਾਲ, ਫਸਲ ਬਚਾ ਪਰ ਜੀਵ ਨਾ ਮਾਰ, ਨਾਮ ਜਪ, ਸੇਵਾ ਕਰ ਅਤੇ ਹਰ ਜੀਵ ਵਿੱਚ ਰੱਬ ਨੂੰ ਵੇਖ। ਉਸ ਦਿਨ ਤੋਂ ਕਿਸਾਨ ਜੀਵਾਂ ਨੂੰ ਬਚਾਉਂਦਾ, ਗਾਂ ਕੁੱਤੇ ਨੂੰ ਰੋਟੀ ਪਾਉਂਦਾ, ਕੀੜਿਆਂ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। ਉਸ ਦੇ ਖੇਤ ਹੋਰ ਹਰੇ ਭਰੇ ਹੋ ਗਏ, ਬਰਕਤ ਆ ਗਈ, ਘਰ ਵਿੱਚ ਸ਼ਾਂਤੀ ਆ ਗਈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ, ਦਇਆ ਤੋਂ ਬਿਨਾਂ ਧਰਮ ਨਹੀਂ, ਕਰੁਣਾ ਤੋਂ ਬਿਨਾਂ ਮੁਕਤੀ ਨਹੀਂ, ਨਾਮ ਤੋਂ ਬਿਨਾਂ ਰਾਹ ਨਹੀਂ। ਗੁਰੂ ਸਾਹਿਬ ਕਹਿੰਦੇ ਹਨ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸੁਤ ਵਟ। ਅੱਜ ਵੀ ਅਸੀਂ ਜਾਨਵਰਾਂ ਨੂੰ ਮਾਰਦੇ ਹਾਂ, ਕੁਦਰਤ ਨੂੰ ਨੁਕਸਾਨ ਪਹੁੰਚਾਉਂਦੇ ਹਾਂ, ਸਿਰਫ ਆਪਣੇ ਲਾਭ ਬਾਰੇ ਸੋਚਦੇ ਹਾਂ ਅਤੇ ਫਿਰ ਪੁੱਛਦੇ ਹਾਂ, ਮੇਰੀ ਕਿਸਮਤ ਕਿਉਂ ਨਹੀਂ ਚਮਕਦੀ? ਮੁਕਤੀ ਦਾ ਰਸਤਾ ਸੌਖਾ ਹੈ। ਦਇਆ, ਕਰੁਣਾ, ਨਾਮ, ਸੇਵਾ। ਜਿਸ ਦਿਨ ਤੁਸੀਂ ਕਿਸੇ ਜੀਵ ਨੂੰ ਨੁਕਸਾਨ ਤੋਂ ਬਚਾਇਆ, ਉਸ ਦਿਨ ਤੁਹਾਡੀ ਆਤਮਾ ਇੱਕ ਜੂਨ ਤੋਂ ਮੁਕਤ ਹੋ ਗਈ। ਦੋਸਤੋ, 84 ਲੱਖ ਜੂਨਾਂ ਦਾ ਚੱਕਰ ਡਰਾਉਣਾ ਹੈ, ਪਰ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਰਸਤਾ ਦਿਖਾਇਆ ਹੈ। ਜੇ ਅਸੀਂ ਹਰ ਜੀਵ ਵਿੱਚ ਰੱਬ ਨੂੰ ਵੇਖੀਏ, ਦਇਆ ਨੂੰ ਧਰਮ ਬਣਾਈਏ, ਨਾਮ ਨੂੰ ਸਾਥੀ ਬਣਾਈਏ, ਤਾਂ ਇਹ ਮਨੁੱਖੀ ਜਨਮ ਸਫਲ ਹੋ ਜਾਵੇਗਾ। ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਵਿੱਚ ਲਿਖੋ ਵਾਹਿਗੁਰੂ ਮਿਹਰ ਕਰੇ ਅਤੇ ਚੈਨਲ Shukrana Divine Talk ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਰੱਬ ਕਰੇ ਸਾਡੀ ਆਤਮਾ 84 ਲੱਖ ਜੂਨਾਂ ਤੋਂ ਮੁਕਤ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।